ਹੁਣ ਤਾਈਂ ਤਾਂ Sukhbir Badal has not been chief minister. Prakash Singh ਹੈ। ਪ੍ਰਕਾਸ਼ ਸਿੰਘ ਨੂੰ ਤਾਂ ਮੈਂ 1% ਵੀ ਟਰਸਟ ਨਹੀਂ ਕਰਦਾ। I have known Parkash Singh Badal ਬਹੁਤ ਦੇਰ ਤੋਂ। ਉਹ ਤਾਂ ਧੋਖੇਬਾਜ਼ ਹੈ। ਉਹਨੇ ਤਾਂ ਕਈ ਬੰਦਿਆਂ ਦੇ ਪਿੱਠ 'ਚ ਛੁਰੀ ਮਾਰੀ ਹੈ, so why he is not trustworthy at all. Sukhbir ਮੈਂ ਦੇਖਿਆ, ਉਹ ਗੱਲਾਂ ਜਿਹੜੀ ਕਰਦਾ ਉਹ ਖੜ ਜਾਂਦਾ ਉਸ 'ਤੇ। He is more in that respect. ਇਹ ਠੀਕ ਹੈ, ਬਾਦਲ ਦੀ ਬੜੀ ਹੈ ਜੀ, ਬਾਦਲ ਸਾਹਿਬ, ਬਾਦਲ ਸਾਹਿਬ, ਬਿੰਗੀ ਜਿਹੀ ਪੱਗ ਬੰਨ੍ਹ ਲੈਂਦਾ ਹੈ, ਉਸ ਕਿਸਮ ਦੀ, ਲੋਕ ਖੁਸ਼ ਹੋ ਜਾਂਦੇ ਨੇ ਦੇਖ ਕੇ, but in reality he was not a good chief minister and Sukhbir would make a better chief minister, ਇਹ ਮੈਂ ਕਹਿਣਾ।
ਬਿਲਕੁਲ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦਾ ਜ਼ਿਕਰ ਕੀਤਾ ਕਿ ਤੁਹਾਡਾ ਉਹਨਾਂ ਤੇ ਕਦੇ ਵੀ ਵਿਸ਼ਵਾਸ ਨਹੀਂ ਰਿਹਾ। ਕੋਈ ਖਾਸ ਵਾਕਿਆ, ਕੋਈ ਖਾਸ ਕਾਰਨ?
ਉਹ ਤਾਂ ਕਈ ਵਾਰ ਮੇਰੇ ਨਾਲ ਗੱਲ ਕਰਕੇ ਮੁੱਕਰ ਜਾਂਦੇ ਸੀ। ਕਈ ਵਾਰ। ਟੌਹੜਾ ਇਸ ਤੋਂ ਚੰਗਾ ਸੀ, ਟੌਹੜੇ ਨਾਲ ਮੇਰੀ ਨਹੀਂ ਬਣਦੀ ਸੀ। ਵੇਖੋ, ਟੌਹੜਾ ਪਟਿਆਲੇ ਦਾ ਸੀ, ਮੈਂ ਪਟਿਆਲੇ ਦਾ ਸੀ, ਪੋਲੀਟੀਕਲ ਸਾਡੀ ਰਾਈਵਲਰੀ ਸੀ। ਲੇਕਿਨ ਟੌਹੜੇ ਦੀ ਇਹੀ ਗੱਲ ਸੀ ਕਿ ਅਗਰ ਸਾਡੀ ਕੋਈ ਗੱਲ ਹੁੰਦੀ ਤੇ ਮੈਨੂੰ ਉਹ ਨਹੀਂ ਕਰ ਸਕਦਾ ਸੀ, ਮੈਨੂੰ ਰਿੰਗ ਕਰ ਲੈਂਦਾ ਕਿ ਆਪਣੀ ਕੱਲ੍ਹ ਗੱਲ ਹੋਈ ਸੀ, ਇਹ ਕਾਰਨ ਹੈ ਕਿ ਮੈਂ ਇਸ ਤੇ ਸਿਰੇ ਨਹੀਂ ਚੜ੍ਹਾ ਸਕਦਾ। ਮੈਂ ਕਿਹਾ ਕੋਈ ਗੱਲ ਨਹੀਂ, ਰਹਿਣ ਦਿਓ। ਪ੍ਰਕਾਸ਼ ਸਿੰਘ ਬਾਦਲ ਤਾਂ ਸਹੁੰ ਖਾ ਕੇ ਮੁੱਕਰ ਜਾਂਦਾ ਸੀ, so he is totally untrustworthy ਆਦਮੀ।
ਤੁਹਾਡੇ ਨਾਲ ਕੋਈ ਖਾਸ ਵਾਕਿਆ ਕੋਈ ਪ੍ਰਕਾਸ਼ ਸਿੰਘ ਬਾਦਲ?
ਵਾਕਿਆ ਤਾਂ ਮੈਂ ਤਾਂ ਇਹਨੂੰ ਬਣਾਇਆ ਪ੍ਰਧਾਨ। ਆਈ ਵਾਸ ਉਦੋਂ ਸਾਡਾ ਬਰਨਾਲਾ ਗਵਰਨਮੈਂਟ ਤੋਂ ਬਾਅਦ ਸਾਡੀ 22 ਐਮਐਲਏਆਂ ਦੀ ਸਾਡੀ ਬਣ ਗਈ ਸੀ ਗੱਠਜੋੜ, and we had left the Barnala government. ਤੁਹਾਨੂੰ ਯਾਦ ਹੋਏਗਾ, ਮੈਂ ਸੀਐਲਪੀ ਦਾ ਲੀਡਰ ਸੀ ਔਰ ਉਧਰ ਬਰਨਾਲਾ ਸੀਗਾ। ਉਦੋਂ ਇਹ ਸਾਡੇ ਨਾਲ, ਅਸੀਂ ਸਾਰੇ ਇਕੱਠੇ ਸੀ। ਫਿਰ ਅਸੀਂ ਕਿਸੇ ਇਸ਼ੂ ਤੇ ਸਾਡਾ ਅਣਬਣ ਹੋ ਗਈ ਸੀ ਐਂਡ ਉਹਦੇ ਵਿੱਚ ਬਾਦਲ ਅਲੱਗ ਹੋ ਗਿਆ ਐਂਡ ਅਕਾਲ ਤਖਤ ਸਾਹਿਬ ਨੇ ਸਾਨੂੰ ਸੱਦਿਆ, ਅਸੀਂ ਸਾਰੇ ਚਲੇ ਗਏ। ਬਾਦਲ ਜਾਣ ਤੋਂ ਮੁੱਕਰ ਗਿਆ ਸੀ ਤੇ ਅਸੀਂ ਉਦੋਂ ਅਸੀਂ ਕਿਹਾ ਅਸੀਂ ਤੇਰੇ ਨਾਲ ਨਹੀਂ, ਵੀ ਕਾਂਟ ਗੋ ਵਿਦ you. ਫਿਰ ਅਸੀਂ ਸਾਲ ਕੁ ਬਾਅਦ ਮੈਂ ਇਹਨਾਂ ਆਪਣੇ ਬੰਦਿਆਂ ਨੂੰ ਕਿਹਾ, ਜੋ ਮੈਂ ਤੁਹਾਨੂੰ ਅੱਜ ਕਹਿ ਰਿਹਾ, ਕਿ ਪੰਜਾਬ ਨੂੰ ਅੱਜ ਸਟੇਬਲ ਗਵਰਨਮੈਂਟ ਦੀ ਲੋੜ ਹੈ। ਤੁਸੀਂ ਅਗਰ ਐਂ ਆਪਾਂ ਲੜਦੇ ਰਵਾਂਗੇ, ਪੰਜਾਬ ਦਾ ਨੁਕਸਾਨ ਹੋਊ। So let us get together, even if evil ਇਹ ਹੈ ਕਿ ਆਪਾਂ ਨੂੰ ਬਾਦਲ ਨਾਲ ਕਰਨੀ ਪਏਗੀ ਗੱਲ। ਇਹ ਮੈਂ ਇਹਨੂੰ ਈਵਲ ਗੱਲ ਕਹਿਣਾ ਹੈ, ਜੋ ਮਰਜ਼ੀ ਤੁਸੀਂ ਉਹਨੂੰ ਸਮਝ ਲਓ। ਤੇ ਮੈਂ ਕਿਹਾ ਉਹਦੇ ਨਾਲ ਕਰਨੀ ਪਊ। ਸਾਰਿਆਂ ਨੇ ਕਿਹਾ ਨਹੀਂ ਜੀ, ਇਹ ਤਾਂ ਬੜਾ ਝੂਠਾ ਆਦਮੀ ਹੈ, ਫਲਾਣਾ ਢਿਮਕਾ ਵਗੈਰਾ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ। ਵਿਸਾਖੀ ਤੇ ਦਮਦਮਾ ਸਾਹਿਬ ਅਸੀਂ ਇਕੱਠੇ ਹੋਏ ਤੇ ਮੇਰੇ ਮਨ 'ਚ ਸੀ ਕਿ ਆਪਾਂ ਇਹ ਮੌਕਾ ਹੈ, ਬੜੇ ਭਰਵਾਂ ਇਕੱਠ ਸੀ, ਤੇ ਮੈਂ ਉੱਠ ਕੇ ਕਿਹਾ ਕਿ ਅਸੀਂ ਅੱਜ ਇਕੱਠੇ ਹੋ ਰਹੇ ਹਾਂ, ਬਾਦਲ ਨਾਲ ਇਕੱਠੇ ਹੋ ਰਹੇ ਹਾਂ। ਇਹ ਮੈਂ ਕੀਤਾ ਨਾ, ਗੱਲ ਖਤਮ ਹੋ ਗਈ। ਅਸੀਂ ਹੋ ਗਏ, ਮੇਰੇ ਬੰਦੇ ਬੜੇ ਔਖੇ ਹੋ ਗਏ। ਮੈਂ ਕਿਹਾ ਚਲੋ ਪੰਜਾਬ ਵਾਸਤੇ ਤੁਸੀਂ ਘੁੱਟ ਜਿਹੜੀ ਹੈ ਪੀ ਲਓ ਤੇ let us get together. Election ਆਈਆਂ ਥੋੜ੍ਹੇ ਦਿਨਾਂ 'ਚ, ਉਹਦੇ ਵਿੱਚ ਮੈਨੂੰ ਵੀ ਨਹੀਂ ਉਹਨੇ ਟਿਕਟ ਦਿੱਤੀ।
ਪ੍ਰਕਾਸ਼ ਸਿੰਘ ਬਾਦਲ ਆਫਟਰ ਪ੍ਰੋਮਿਸਿੰਗ, ਨਾ ਪ੍ਰੋਮਿਸ ਕਰਦਾ, ਮੈਂ ਮੰਗੀ ਤਾਂ ਨਹੀਂ, ਮੈਂ ਤਾਂ ਨਹੀਂ ਉਹਨੂੰ ਕਿਹਾ ਕਿ ਮੈਨੂੰ ਫਲਾਣੀ ਮੈਨੂੰ ਟਿਕਟ ਦਿਓ। ਉਹਨੇ ਕਿਹਾ ਕਿ ਤੁਸੀਂ ਕਿੱਥੋਂ ਲੜਨਾ ਚਾਹੁੰਦੇ ਹੋ? ਮੈਂ ਕਿਹਾ ਡਕਾਲਾ। ਕਹਿੰਦੇ ਕਿਉਂ ਡਕਾਲਾ? ਮੈਂ ਕਿਹਾ ਮੇਰੇ ਫਾਦਰ ਦਾ ਹਲਕਾ ਹੁੰਦਾ ਸੀ। ਤੇ ਕਹਿੰਦੇ ਫਿਰ ਨਹੀਂ, ਉਹ ਤਾਂ ਨਹੀਂ ਮੈਂ ਦੇ ਸਕਦਾ, ਉਹ ਤਾਂ ਮੈਂ ਟੌਹੜਾ ਸਾਹਿਬ ਦੇ ਜਵਾਈ ਨੂੰ ਦੇ ਰਿਹਾ। ਮੈਂ ਕਿਹਾ ਫਿਰ ਤੁਸੀਂ ਦੇਖ ਲਓ ਫਿਰ। ਕਹਿੰਦੇ ਪਟਿਆਲਾ ਲੜ ਲਓ। ਮੈਂ ਕਿਹਾ ਪਟਿਆਲਾ ਠੀਕ ਹੈ, ਸ਼ਹਿਰ ਠੀਕ ਹੈ, ਨੋ ਪ੍ਰੋਬਲਮ। ਕਹਿੰਦੇ ਉਹ ਤਾਂ ਮੈਂ ਸਰਦਾਰਾ ਸਿੰਘ ਕੋਹਲੀ ਨੂੰ ਪ੍ਰੋਮਿਸ ਕਰ ਬੈਠਾ। ਮੈਂ ਕਿਹਾ ਅੱਛਾ ਚਲੋ ਕੋਈ ਗੱਲ ਨਹੀਂ, ਤੁਸੀਂ ਜਾਓ ਜੀ ਉੱਥੇ ਜਾਓ ਧੂਰੀ। ਮੈਂ ਕਿਹਾ ਧੂਰੀ ਮੇਰਾ ਕਿਆ ਕਨੈਕਸ਼ਨ ਹੈ ਧੂਰੀ ਨਾਲ? ਨਹੀਂ ਜੀ ਬੜਾ ਚੰਗਾ ਸੀ, ਚੰਗੀ ਸੀਟ ਹੈ। ਮੈਂ ਕਹਿੰਦਾ ਮੈਂ ਨਹੀਂ ਧੂਰੀ ਜਾ ਸਕਦਾ। ਕਹਿੰਦੇ ਕਿ ਫਿਰ ਉਹ ਫਿਰ ਕਹਿੰਦੇ ਉਹ ਵੀ ਮੈਂ ਕਿਸੇ ਨੂੰ ਪਤਾ ਨਹੀਂ ਪ੍ਰੋਮਿਸ ਕਰ ਬੈਠਾ ਸਮਬਡੀ, ਮੇਰਾ ਖਿਆਲ ਉਹ ਸਾਡੇ ਹੀ ਸੀ, ਆਪਣੇ ਜ਼ੈਲਦਾਰ ਸੰਤ ਸਿੰਘ ਜੀ, ਉਹਨਾਂ ਨੂੰ ਧੂਰੀ ਅਸੀਂ ਦੇ ਦਾਂ। ਮੈਂ ਕਿਹਾ ਚਲੋ ਉਹਨਾਂ ਨੂੰ ਦੇਤੀ, ਉਹ ਵੀ ਸਾਡੇ ਹੀ ਨੇ, ਉਹਨਾਂ ਨੂੰ ਦੇ ਦਿਓ, ਨੋ ਪ੍ਰੋਬਲਮ। ਫਿਰ ਉਹ ਐਂ ਗੇੜੇ ਕੱਟਦੇ ਕੱਟਦੇ ਪਹੁੰਚ ਗਏ ਬਠਿੰਡੇ। ਪਹਿਲਾਂ ਤਲਵੰਡੀ, ਫਿਰ ਰਾਮਪੁਰਾ ਫੂਲ। ਤਲਵੰਡੀ ਤੋਂ ਮੈਂ ਇਲੈਕਟ ਹੋਇਆ ਪਹਿਲਾਂ, ਫਿਰ ਰਾਮਪੁਰਾ ਫੂਲ, ਫਿਰ ਉੱਥੇ। ਫਿਰ ਮੈਨੂੰ ਕਹਿੰਦੇ ਚਲੋ ਪੱਕਾ ਹੋ ਗਿਆ ਬਠਿੰਡਾ, ਬਠਿੰਡਾ ਪ੍ਰੋਪਰ। ਮੈਂ ਕਿਹਾ ਠੀਕ ਹੈ। ਸ਼ਾਮ ਨੂੰ ਜਦ ਮੈਂ ਖਬਰਾਂ ਪੜ੍ਹੀਆਂ ਸੁਣੀਆਂ, ਉਹਦੇ 'ਚੋਂ ਟਿਕਟ ਦਿੱਤੀ ਹੋਈ ਉਹਨੂੰ ਸਮਬਡੀ ਫਰਮ ਕਿਸੇ ਹੋਰ ਨੂੰ ਦਿੱਤੀ। ਰਵੀ ਇੰਦਰ ਜੀ ਸਵੇਰੇ ਹੀ ਸਵੇਰੇ 4 ਵਜੇ ਚਲੇ ਗਏ ਉੱਥੇ ਉਹਨੂੰ ਸਮਝਾਉਣ ਨੂੰ ਕਿ ਤੂੰ ਕਰ ਕੀ ਰਿਹਾ। ਉਹਨਾਂ ਦੇ ਵਾਈਫ ਵੀ ਮਿਸਿਸ ਬਾਦਲ ਵੀ ਰਵੀ ਨਾਲ ਇਹ ਪਿੰਡ ਗਿਆ ਹੋਇਆ ਸੀ ਕਿਤੇ, ਉਹਨੂੰ ਪਿੰਡ ਲੈ ਗਏ ਔਰ ਉੱਥੇ ਕੋਸ਼ਿਸ਼ ਕੀਤੀ। ਇਹਨੇ ਕਹਿੰਦੇ ਜੀ ਹੁਣ ਤਾਂ ਫੈਸਲਾ ਹੋ ਗਿਆ, ਹੋ ਗਿਆ ਫੈਸਲੇ। ਤੋ ਇਹ ਪਿੱਠ 'ਚ ਛੁਰੀ ਮਾਰਨ ਦਾ 2 ਮਿੰਟ ਲਾਉਂਦਾ ਹੈ। This was his nature. ਹੁਣ ਤਾਂ ਇਹ ਤਾਂ Sukhbir Badal has not been chief minister. Prakash Singh ਹੈ। ਪ੍ਰਕਾਸ਼ ਸਿੰਘ ਨੂੰ ਤਾਂ ਮੈਂ 1% ਵੀ ਟਰਸਟ ਨਹੀਂ ਕਰਦਾ। I have known Parkash Singh Badal ਬਹੁਤ ਦੇਰ ਤੋਂ। ਉਹ ਤਾਂ ਧੋਖੇਬਾਜ਼ ਹੈ। ਉਹਨੇ ਤਾਂ ਕਈ ਬੰਦਿਆਂ ਦੇ ਪਿੱਠ 'ਚ ਛੁਰੀ ਮਾਰੀ ਹੈ, so why he is not trustworthy at all. Sukhbir ਮੈਂ ਦੇਖਿਆ, ਉਹ ਗੱਲਾਂ ਜਿਹੜੀ ਕਰਦਾ ਉਹ ਖੜ ਜਾਂਦਾ ਉਸ 'ਤੇ। He is more in that respect. ਇਹ ਠੀਕ ਹੈ, ਬਾਦਲ ਦੀ ਬੜੀ ਹੈ ਜੀ, ਬਾਦਲ ਸਾਹਿਬ, ਬਾਦਲ ਸਾਹਿਬ, ਵਿੰਗੀ ਜਿਹੀ ਪੱਗ ਬੰਨ੍ਹ ਲੈਂਦਾ ਹੈ ਉਸ ਕਿਸਮ ਦੀ, ਲੋਕ ਖੁਸ਼ ਹੋ ਜਾਂਦੇ ਨੇ ਦੇਖ ਕੇ, but in reality he was not a good chief minister and Sukhbir would make a better chief minister, ਇਹ ਮੈਂ ਕਹਿਣਾ।
ਬਿਲਕੁਲ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦਾ ਜ਼ਿਕਰ ਕੀਤਾ ਕਿ ਤੁਹਾਡਾ ਉਹਨਾਂ ਤੇ ਕਦੇ ਵੀ ਵਿਸ਼ਵਾਸ ਨਹੀਂ ਰਿਹਾ। ਕੋਈ ਖਾਸ ਵਾਕਿਆ, ਕੋਈ ਖਾਸ ਕਾਰਨ?
ਉਹ ਤਾਂ ਕਈ ਵਾਰ ਮੇਰੇ ਨਾਲ ਗੱਲ ਕਰਕੇ ਮੁੱਕਰ ਜਾਂਦੇ ਸੀ ਕਈ ਵਾਰ। ਟੌਹੜਾ ਇਸ ਤੋਂ ਚੰਗਾ ਸੀ, ਟੌਹੜੇ ਨਾਲ ਮੇਰੀ ਨਹੀਂ ਬਣਦੀ ਸੀ। ਵੇਖੋ, ਟੌਹੜਾ ਪਟਿਆਲੇ ਦਾ ਸੀ, ਮੈਂ ਪਟਿਆਲੇ ਦਾ ਸੀ, ਪੋਲੀਟੀਕਲ ਸਾਡੀ ਰਾਈਵਲਰੀ ਸੀ। ਲੇਕਿਨ ਟੌਹੜੇ ਦੀ ਇਹੀ ਗੱਲ ਸੀ ਕਿ ਅਗਰ ਸਾਡੀ ਕੋਈ ਗੱਲ ਹੁੰਦੀ ਤੇ ਮੈਨੂੰ ਉਹ ਨਹੀਂ ਕਰ ਸਕਦਾ ਸੀ, ਮੈਨੂੰ ਰਿੰਗ ਕਰ ਲੈਂਦਾ ਕਿ ਆਪਣੀ ਕੱਲ੍ਹ ਗੱਲ ਹੋਈ ਸੀ, ਇਹ ਕਾਰਨ ਹੈ ਕਿ ਮੈਂ ਇਸ ਤੇ ਸਿਰੇ ਨਹੀਂ ਚੜ੍ਹਾ ਸਕਦਾ। ਮੈਂ ਕਿਹਾ ਕੋਈ ਗੱਲ ਨਹੀਂ, ਰਹਿਣ ਦਿਓ। ਪ੍ਰਕਾਸ਼ ਸਿੰਘ ਬਾਦਲ ਤਾਂ ਸਹੁੰ ਖਾ ਕੇ ਮੁੱਕਰ ਜਾਂਦਾ ਸੀ।
So he is totally untrustworthy ਆਦਮੀ।
ਤੁਹਾਡੇ ਨਾਲ ਕੋਈ ਖਾਸ ਵਾਕਿਆ ਕੋਈ ਪ੍ਰਕਾਸ਼ ਸਿੰਘ ਬਾਦਲ?
ਵਾਕਿਆ ਤਾਂ ਮੈਂ ਤਾਂ ਇਹਨੂੰ ਬਣਾਇਆ ਪ੍ਰਧਾਨ। ਆਈ ਵਾਸ ਉਦੋਂ ਸਾਡਾ ਬਰਨਾਲਾ ਗਵਰਨਮੈਂਟ ਤੋਂ ਬਾਅਦ ਸਾਡੀ 22 ਐਮਐਲਏਆਂ ਦੀ ਸਾਡੀ ਬਣ ਗਈ ਸੀ ਗੱਠਜੋੜ and we had left the Barnala government. ਤੁਹਾਨੂੰ ਯਾਦ ਹੋਏਗਾ, ਮੈਂ ਸੀਐਲਪੀ ਦਾ ਲੀਡਰ ਸੀ ਔਰ ਉਧਰ ਬਰਨਾਲਾ ਸੀਗਾ। ਉਦੋਂ ਇਹ ਸਾਡੇ ਨਾਲ, ਅਸੀਂ ਸਾਰੇ ਇਕੱਠੇ ਸੀ। ਫਿਰ ਅਸੀਂ ਕਿਸੇ ਇਸ਼ੂ ਤੇ ਸਾਡਾ ਅਣਬਣ ਹੋ ਗਈ ਸੀ ਐਂਡ ਉਹਦੇ ਵਿੱਚ ਬਾਦਲ ਅਲੱਗ ਹੋ ਗਿਆ ਐਂਡ ਅਕਾਲ ਤਖਤ ਸਾਹਿਬ ਨੇ ਸਾਨੂੰ ਸੱਦਿਆ, ਅਸੀਂ ਸਾਰੇ ਚਲੇ ਗਏ। ਬਾਦਲ ਜਾਣ ਤੋਂ ਮੁੱਕਰ ਗਿਆ ਸੀ ਤੇ ਅਸੀਂ ਉਦੋਂ ਅਸੀਂ ਕਿਹਾ ਅਸੀਂ ਤੇਰੇ ਨਾਲ ਨਹੀਂ, ਵੀ ਕਾਂਟ ਗੋ ਵਿਦ you. ਫਿਰ ਅਸੀਂ ਸਾਲ ਕੁ ਬਾਅਦ ਮੈਂ ਇਹਨਾਂ ਆਪਣੇ ਬੰਦਿਆਂ ਨੂੰ ਕਿਹਾ, ਜੋ ਮੈਂ ਤੁਹਾਨੂੰ ਅੱਜ ਕਹਿ ਰਿਹਾ, ਕਿ ਪੰਜਾਬ ਨੂੰ ਅੱਜ ਸਟੇਬਲ ਗਵਰਨਮੈਂਟ ਦੀ ਲੋੜ ਹੈ। ਤੁਸੀਂ ਅਗਰ ਐਂ ਆਪਾਂ ਲੜਦੇ ਰਵਾਂਗੇ, ਪੰਜਾਬ ਦਾ ਨੁਕਸਾਨ ਹੋਊ। So let us get together, even if evil ਇਹ ਹੈ ਕਿ ਆਪਾਂ ਨੂੰ ਬਾਦਲ ਨਾਲ ਕਰਨੀ ਪਏਗੀ ਗੱਲ। ਇਹ ਮੈਂ ਇਹਨੂੰ ਈਵਲ ਗੱਲ ਕਹਿਣਾ ਹੈ, ਜੋ ਮਰਜ਼ੀ ਤੁਸੀਂ ਉਹਨੂੰ ਸਮਝ ਲਓ। ਤੇ ਮੈਂ ਕਿਹਾ ਉਹਦੇ ਨਾਲ ਕਰਨੀ ਪਊ। ਸਾਰਿਆਂ ਨੇ ਕਿਹਾ ਨਹੀਂ ਜੀ, ਇਹ ਤਾਂ ਬੜਾ ਝੂਠਾ ਆਦਮੀ ਹੈ, ਫਲਾਣਾ ਢਿਮਕਾ ਵਗੈਰਾ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ। ਵਿਸਾਖੀ ਤੇ ਦਮਦਮਾ ਸਾਹਿਬ ਅਸੀਂ ਇਕੱਠੇ ਹੋਏ ਤੇ ਮੇਰੇ ਮਨ 'ਚ ਸੀ ਕਿ ਆਪਾਂ ਇਹ ਮੌਕਾ ਹੈ, ਬੜੇ ਭਰਵਾਂ ਇਕੱਠ ਸੀ, ਤੇ ਮੈਂ ਉੱਠ ਕੇ ਕਿਹਾ ਕਿ ਅਸੀਂ ਅੱਜ ਇਕੱਠੇ ਹੋ ਰਹੇ ਹਾਂ, ਬਾਦਲ ਨਾਲ ਇਕੱਠੇ ਹੋ ਰਹੇ ਹਾਂ। ਇਹ ਮੈਂ ਕੀਤਾ ਨਾ, ਗੱਲ ਖਤਮ ਹੋ ਗਈ। ਅਸੀਂ ਹੋ ਗਏ, ਮੇਰੇ ਬੰਦੇ ਬੜੇ ਔਖੇ ਹੋ ਗਏ। ਮੈਂ ਕਿਹਾ ਚਲੋ ਪੰਜਾਬ ਵਾਸਤੇ ਤੁਸੀਂ ਘੁੱਟ ਜਿਹੜੀ ਹੈ ਪੀ ਲਓ ਤੇ let us get together. Election ਆਈਆਂ ਥੋੜ੍ਹੀ ਦਿਨਾਂ 'ਚ, ਉਹਦੇ ਵਿੱਚ ਮੈਨੂੰ ਵੀ ਨਹੀਂ ਉਹਨੇ ਟਿਕਟ ਦਿੱਤੀ, ਪ੍ਰਕਾਸ਼ ਸਿੰਘ ਬਾਦਲ, ਆਫਟਰ ਪ੍ਰੋਮਿਸਿੰਗ। ਨਾ ਪ੍ਰੋਮਿਸ ਕਰਦਾ, ਮੈਂ ਮੰਗੀ ਤਾਂ ਨਹੀਂ, ਮੈਂ ਤਾਂ ਨਹੀਂ ਉਹਨੂੰ ਕਿਹਾ ਕਿ ਮੈਨੂੰ ਫਲਾਣੀ ਮੈਨੂੰ ਟਿਕਟ ਦਿਓ। ਉਹਨੇ ਕਿਹਾ ਕਿ ਤੁਸੀਂ ਕਿੱਥੋਂ ਲੜਨਾ ਚਾਹੁੰਦੇ ਹੋ? ਮੈਂ ਕਿਹਾ ਡਕਾਲਾ। ਕਹਿੰਦੇ ਕਿਉਂ ਡਕਾਲਾ? ਮੈਂ ਕਿਹਾ ਮੇਰੇ ਫਾਦਰ ਦਾ ਹਲਕਾ ਹੁੰਦਾ ਸੀ। ਤੇ ਕਹਿੰਦੇ ਫਿਰ ਨਹੀਂ, ਉਹ ਤਾਂ ਨਹੀਂ ਮੈਂ ਦੇ ਸਕਦਾ, ਉਹ ਤਾਂ ਮੈਂ ਟੌਹੜਾ ਸਾਹਿਬ ਦੇ ਜਵਾਈ ਨੂੰ ਦੇ ਰਿਹਾ। ਮੈਂ ਕਿਹਾ ਤੁਸੀਂ ਦੇਖ ਲਓ ਫਿਰ। ਕਹਿੰਦੇ ਪਟਿਆਲਾ ਲੜ ਲਓ। ਮੈਂ ਕਿਹਾ ਪਟਿਆਲਾ ਠੀਕ ਹੈ, ਸ਼ਹਿਰ ਠੀਕ ਹੈ, ਨੋ ਪ੍ਰੋਬਲਮ। ਕਹਿੰਦੇ ਉਹ ਤਾਂ ਮੈਂ ਸਰਦਾਰਾ ਸਿੰਘ ਕੋਹਲੀ ਨੂੰ ਪ੍ਰੋਮਿਸ ਕਰ ਬੈਠਾ। ਮੈਂ ਕਿਹਾ ਅੱਛਾ ਚਲੋ ਕੋਈ ਗੱਲ ਨਹੀਂ, ਤੁਸੀਂ ਜਾਓ ਜੀ ਉੱਥੇ ਜਾਓ ਧੂਰੀ। ਮੈਂ ਕਿਹਾ ਧੂਰੀ ਮੇਰਾ ਕਿਆ ਕਨੈਕਸ਼ਨ ਹੈ ਧੂਰੀ ਨਾਲ? ਨਹੀਂ ਜੀ ਬੜਾ ਚੰਗਾ ਸੀ, ਚੰਗੀ ਸੀਟ ਹੈ। ਮੈਂ ਕਹਿੰਦਾ ਮੈਂ ਨਹੀਂ ਧੂਰੀ ਜਾ ਸਕਦਾ। ਕਹਿੰਦੇ ਕਿ ਉਹ ਫਿਰ ਕਹਿੰਦੇ ਉਹ ਵੀ ਮੈਂ ਕਿਸੇ ਨੂੰ ਪਤਾ ਨਹੀਂ ਪ੍ਰੋਮਿਸ ਕਰ ਬੈਠਾ ਸਮਬਡੀ, ਮੇਰਾ ਖਿਆਲ ਉਹ ਸਾਡੇ ਹੀ ਸੀ, ਆਪਣੇ ਜ਼ੈਲਦਾਰ ਸੰਤ ਸਿੰਘ ਜੀ, ਉਹਨਾਂ ਨੂੰ ਧੂਰੀ ਅਸੀਂ ਦੇ ਤਾ।
ਮੈਂ ਕਿਹਾ ਚਲੋ ਉਹਨਾਂ ਨੂੰ ਦੇਤੀ, ਉਹ ਵੀ ਸਾਡੇ ਨੇ, ਉਹਨਾਂ ਨੂੰ ਦੇ ਦਿਓ, ਨੋ ਪ੍ਰੋਬਲਮ। ਫਿਰ ਉਹ ਐਂ ਗੇੜੇ ਕੱਟਦੇ ਕੱਟਦੇ ਪਹੁੰਚ ਗਏ ਬਠਿੰਡੇ। ਪਹਿਲਾਂ ਤਲਵੰਡੀ, ਫਿਰ ਰਾਮਪੁਰਾ ਫੂਲ। ਤਲਵੰਡੀ ਤੋਂ ਮੈਂ ਇਲੈਕਟ ਹੋਇਆ ਪਹਿਲਾਂ, ਫਿਰ ਰਾਮਪੁਰਾ ਫੂਲ, ਫਿਰ ਉੱਥੇ। ਫਿਰ ਮੈਨੂੰ ਕਹਿੰਦੇ ਚਲੋ ਪੱਕਾ ਹੋ ਗਿਆ ਬਠਿੰਡਾ, ਬਠਿੰਡਾ ਪ੍ਰੋਪਰ। ਮੈਂ ਕਿਹਾ ਠੀਕ ਹੈ। ਸ਼ਾਮ ਨੂੰ ਜਦ ਮੈਂ ਖਬਰਾਂ ਪੜ੍ਹੀਆਂ, ਸੁਣੀਆਂ, ਉਹਦੇ 'ਚੋਂ ਟਿਕਟ ਦਿੱਤੀ ਹੋਈ ਉਹਨੂੰ ਸਮਬਡੀ ਫਰਮ ਕਿਸੇ ਹੋਰ ਨੂੰ ਦਿੱਤੀ। ਰਵੀ ਇੰਦਰ ਜੀ ਸਵੇਰੇ ਹੀ ਸਵੇਰੇ 4 ਵਜੇ ਚਲੇ ਗਏ ਉੱਥੇ ਉਹਨੂੰ ਸਮਝਾਉਣ ਨੂੰ ਕਿ ਤੂੰ ਕਰ ਕੀ ਰਿਹਾ। ਉਹਨਾਂ ਦੇ ਵਾਈਫ ਵੀ, ਮਿਸਿਸ ਬਾਦਲ ਵੀ, ਰਵੀ ਨਾਲ ਇਹ ਪਿੰਡ ਗਿਆ ਹੋਇਆ ਸੀ ਕਿਤੇ, ਉਹਨੂੰ ਪਿੰਡ ਲੈ ਗਏ ਔਰ ਉੱਥੇ ਕੋਸ਼ਿਸ਼ ਕੀਤੀ ਨੇ। ਕਹਿੰਦੇ ਜੀ ਹੁਣ ਤਾਂ ਫੈਸਲਾ ਹੋ ਗਿਆ, ਹੋ ਗਿਆ ਫੈਸਲੇ। ਤੋ ਇਹ ਪਿੱਠ 'ਚ ਛੁਰੀ ਮਾਰਨ ਦਾ 2 ਮਿੰਟ ਲਾਉਂਦਾ। This was his nature.